ਮਿੰਟੂ ਜੀ, ਚੰਡੀਗੜ੍ਹ ਦੇ ਮੇਅਰ ਵਾਲੀ ਚੋਣ ਨੂੰ ਲੈ ਕੇ ਜੋ ਪਿਛਲੇ ਦਿਨਾਂ ਤੋਂ ਵਿਵਾਦ ਚੱਲ ਰਿਹਾ, ਹੁਣ ਸੁਪਰੀਮ ਕੋਰਟ ਨੇ ਵੀ ਕਹਿ ਦਿੱਤਾ ਵੀ ਇਹ ਤੇ ਜ਼ਮਹੂਰੀਅਤ ਦਾ ਕਤਲ ਕੀਤਾ ਗਿਆ ਇਸ ਚੋਣ ਦੇ ਵਿੱਚ। ਇੱਕ ਵੀਡੀਓ ਬੜੀ ਸਰਕੂਲੇਟ ਹੋ ਰਹੀ ਹੈ ਸੋਸ਼ਲ ਮੀਡੀਆ ਤੇ, ਜਿਹਦੇ ਵਿੱਚ ਚੰਡੀਗੜ੍ਹ ਮੇਅਰ ਦੀ ਇਲੈਕਸ਼ਨ ਵਾਸਤੇ ਜਿਹੜੇ ਪ੍ਰੀਜ਼ਾਈਡਿੰਗ ਅਫਸਰ ਸੀਗੇ ਉਹ ਆਪ ਹੀ ਬੈਲਟ ਜਿਹੜੇ ਪੇਪਰ ਸੀਗੇ ਉਹ 'ਤੇ ਟਿਕ ਮਾਰਕ ਲਾਈ ਜਾਂਦੇ ਨੇ।
ਬਸ ਗੱਲ ਤੇ ਇਹ ਆ ਨਾ ਕਿ ਹੁਣ ਇਹ ਜਿਹੜੀ ਦੇ ਦਨਾਦਨ ਦੇ ਦਨਾਦਨ ਹੋ ਰਹੀ ਸੀਗੀ, ਮਸਲਾ ਤੇ ਇਹੋ ਆ ਕਿ ਇਹਦੇ ਪਿੱਛੇ ਕੌਣ ਹੈ।
ਹੂੰ ਹੂੰ
ਗੱਲ ਇਹ ਨਹੀਂ ਹੈ ਕਿ ਜਿਹੜੀ ਵੀਡੀਓ 'ਚ ਜੋ ਕਾਂਡ ਹੋਇਆ ਉਹ ਚੀਜ਼ ਦਿਖਾਈ ਦੇ ਰਹੀ ਆ, ਮਸਲਾ ਤੇ ਇਹ ਹੈ ਕਿ ਮਸੀਹ ਦੇ ਪਿੱਛੇ ਕੌਣ ਖਲੋਤਾ ਸੀ।
ਜੀ ਜੀ
ਰਾਜਪਾਲ ਦਾ ਅਸਤੀਫਾ ਹੋਇਆ ਵੀਕਐਂਡ ਤੇ, ਤਾਂ ਕੀ ਰਾਜਪਾਲ ਦਾ ਜਿਹੜਾ ਕੰਮ ਸੀਗਾ ਉਹ ਫਿਰ ਖੜਿੱਚ ਹੋ ਗਿਆ?
ਹਾਂਜੀ ਹੂੰ ਹੂੰ
ਤੇ ਜਾਂ ਫਿਰ ਇਹ ਯੂਟੀ ਤੇ ਸਿੱਧਾ ਹੀ ਤੁਹਾਨੂੰ ਪਤਾ ਅਮਿਤ ਸ਼ਾਹ ਦੇ ਅਧੀਨ ਹੈ, ਸਵਾਲ ਉਹਨਾਂ ਵੱਲ ਵੀ ਉੱਠਣਗੇ।
ਹੂੰ ਜੀ
ਹੁਣ ਤੁਸੀਂ ਇਹ ਵੇਖੋ ਕਿ ਜੋ ਸੀ ਜੇ ਆਈ ਨੇ ਕਿਹਾ, ਚੀਫ ਜਸਟਿਸ ਆਫ ਇੰਡੀਆ ਨੇ, ਉਹ ਗੱਲ ਕੋਈ ਸੁੱਟਣ ਵਾਲੀ ਗੱਲ ਨਹੀਂ ਹੈ। ਉਹ ਕੀ ਕਹਿ ਰਹੇ?
ਹੂੰ
ਕਹਿੰਦੇ ਵੀਡੀਓ ਤੋਂ ਸਾਫ਼ ਪਤਾ ਚੱਲਦਾ ਹੈ ਕਿ ਜੋ ਇਲੈਕਸ਼ਨ ਅਧਿਕਾਰੀ ਹੈ ਉਹਨਾਂ ਨੇ ਬੈਲਟ ਪੇਪਰਾਂ ਨੂੰ ਖਰਾਬ ਕੀਤਾ ਹੈ।
ਹੂੰ
ਕਿ ਇਸ ਤਰ੍ਹਾਂ ਇਲੈਕਸ਼ਨ ਕਰਵਾਏ ਜਾਂਦੇ ਆ? ਇਹ ਲੋਕਤੰਤਰ ਦੇ ਨਾਲ ਮਜ਼ਾਕ ਹੈ, ਲੋਕਤੰਤਰ ਦੀ ਹੱਤਿਆ ਹੈ, ਇਸ ਅਫਸਰ ਤੇ ਕੇਸ ਹੋਣਾ ਚਾਹੀਦਾ।
ਜੀ ਜੀ
ਬਲਕਿ ਨਾਲ ਹੀ ਉਹਨਾਂ ਨੇ ਕਹਿ ਦਿੱਤਾ ਕਿ ਬੈਠਕ ਹੋਵੇ ਚਾਹੇ ਬਜਟ ਹੋਵੇ, ਉਹ ਤਮਾਮ ਸਾਰੀਆਂ ਕਾਰਵਾਈਆਂ ਜਿਹੜੀਆਂ ਨਿਗਮ ਦੇ ਅਧਿਕਾਰ ਖੇਤਰ ਆਉਂਦੀਆਂ ਉਹ ਸਾਰਿਆਂ ਤੇ ਰੋਕ ਹੈ।
ਹੂੰ ਹੂੰ
ਪੰਜ ਵਜੇ ਤੱਕ ਉਹਨਾਂ ਨੇ ਆਖਿਆ ਕਿ ਸਾਰਾ ਜਿਹੜਾ ਰਿਕਾਰਡ ਹੈ, ਸਮੁੱਚਾ ਰਿਕਾਰਡ ਹੈ ਜਿਹੜਾ ਹਾਈ ਕੋਰਟ 'ਚ ਜਮ੍ਹਾਂ ਕਰਵਾ ਦਿਓ।
ਹੂੰ ਹੂੰ
ਮਤਲਬ ਕਿ ਸੁਪਰੀਮ ਕੋਰਟ ਤੇ ਜਿੱਦਾਂ ਕਹਿ ਲਓ ਕਿ ਟੁੱਟ ਕੇ ਪੈ ਗਿਆ।
ਜੀ
ਹਾਲਾਂਕਿ ਉਸ ਦਿਨ ਤੱਕ ਜੇ ਆਪਾਂ ਦੇਖੀਏ ਨਾ ਕਿ ਜਿਹੜੇ ਸੀ ਜੇ ਆਈ ਆ, ਵੈਸੇ ਪਹਿਲਾਂ ਸਰਕਾਰ ਨੂੰ ਲੱਕੋ ਲੈਂਦੇ ਰਹੇ ਆ, ਬੀਤੇ ਕੁਝ ਸਮੇਂ ਤੋਂ ਉਹ ਥੋੜ੍ਹੇ ਜਿਹੇ ਨਾ ਆਊਟ ਆਫ ਫਾਰਮ ਚੱਲਦੇ ਪਏ ਸਨ,
ਹੂੰ ਹੂੰ
ਲੱਗਦਾ ਕਿ ਫਾਰਮ ਦੇ ਵਿੱਚ ਆ ਗਏ ਆ।
ਜੀ
ਤਾਂ ਧੋਂਦੇ ਬਹੁਤ, ਜਦੋਂ ਧੋਂਦੇ ਨੇ ਫਿਰ ਬਹੁਤ ਟਿਕਾ ਕੇ ਧੋਂਦੇ ਆ। ਤਾਂ ਉਹਨਾਂ ਨੇ ਅੱਜ ਕਹਿ ਲਓ ਕਿ ਸੰਕੇਤ ਦੇ ਦਿੱਤੇ ਆ। ਤਾਂ ਇਹ ਸਾਰਾ ਕੁਝ ਤੁਸੀਂ ਹੁਣ ਦੇਖਿਆ ਗਿਆ ਵੀਡੀਓ ਦੇ ਵਿੱਚ, ਅਸੀਂ ਤੇ ਉਦੋਂ ਦੇ ਪਿੱਟਦੇ ਪਏ ਸੀ ਕਿ ਇਹ ਤੇ ਬਿਲਕੁਲ ਹੀ ਯਾਰ ਧੱਕਾ ਆ, ਸ਼ਰੇਆਮ ਹੀ ਧੱਕਾ ਆ।
ਹੂੰ ਹੂੰ
ਸੋ ਲਿਹਾਜ਼ਾ ਮਸਲਾ ਤੇ ਇਹ ਆ ਕਿ ਠੀਕ ਆ, ਅਗਲੀ ਸੁਣਵਾਈ ਤੇ ਉਹਨਾਂ ਨੇ ਕਹਿ ਦਿੱਤਾ ਕਿ ਮਸੀਹ ਇੱਥੇ ਰਵੇ। ਪ੍ਰੈਜ਼ਾਈਡਿੰਗ ਅਫਸਰ ਜੀ ਦਾ ਤੁਸੀਂ ਜ਼ਿਕਰ ਕੀਤਾ ਹੈ ਕਿ ਉੱਨੀ ਫਰਵਰੀ ਨੂੰ ਬੈਂਚ ਦੇ ਸਾਹਮਣੇ ਆਵੇ, ਕਿਉਂ ਨਾ ਇਹਦੇ ਤੇ ਮੁਕੱਦਮਾ ਚਲਾਇਆ ਜਾਵੇ।
ਹੂੰ
ਉਹ ਸਾਰੀਆਂ ਗੱਲਾਂ ਆਪਣੀ ਜਗ੍ਹਾ ਤੇ ਠੀਕ ਆ।
ਜੀ
ਹਾਲਾਂਕਿ ਹੁਣ ਚਲੋ ਦੂਸਰਾ ਪੱਖ ਉੱਤੇ ਜਾਏਗਾ, ਪਤਾ ਨਹੀਂ ਇਹਦੇ ਚੋਂ ਫੈਸਲਾ ਅੰਤਮ ਕੀ ਨਿਕਲਣਾ, ਕਿਉਂਕਿ ਮਸਲਾ ਤੇ ਖਰਾਬ ਵੋਟ ਦਾ ਹੈ ਨਾ, ਕਿ ਵੋਟਾਂ ਜਿਹੜੀਆਂ ਖਰਾਬ ਹੋਈਆਂ, ਕੀ ਸੁਪਰੀਮ ਕੋਰਟ ਕੰਸੀਡਰ ਉਹਨਾਂ ਨੂੰ ਸਾਰੀਆਂ ਨੂੰ ਇਸੇ ਤਰ੍ਹਾਂ ਹੀ ਕਰਦਾ?
ਜੀ ਜੀ
ਜੇ ਕਰਦਾ ਤਾਂ ਫਿਰ ਤਾਂ ਸੁਪਰੀਮ ਕੋਰਟ ਨੇ ਜਿਵੇਂ ਸੰਕੇਤਕ ਕਿਹਾ ਕਿ ਇਲੈਕਸ਼ਨ ਹੀ ਦੁਬਾਰਾ ਹੋਵੇਗਾ, ਤੇ ਜੇ ਮੰਨ ਲਓ ਇਲੈਕਸ਼ਨ ਦੁਬਾਰਾ ਹੁੰਦਾ ਫਿਰ ਮੇਅਰ ਭਾਜਪਾ ਦਾ ਨਹੀਂ ਬਣਦਾ।
ਜੀ
ਇਲੈਕਸ਼ਨ ਤੋਂ ਪਹਿਲਾਂ ਜੋ ਇਹ ਚੱਲ ਰਿਹਾ ਮਸਲਾ ਇਕੱਲਾ ਚੰਡੀਗੜ੍ਹ ਦਾ ਨਹੀਂ ਹੈ, ਮਸਲਾ ਇਹ ਹੈ ਕਿ ਈ ਵੀ ਐਮ ਦੇ ਵਿਰੁੱਧ ਵੀ ਇੱਥੇ ਬਹੁਤ ਵੱਡੀ ਜੰਗ ਚੱਲਦੀ ਪਈ ਹੈ ਇੰਡੀਆ 'ਚ।
ਜੀ ਹੂੰ ਜੀ ਬਿਲਕੁਲ
ਤਾਂ ਇਹ ਸਾਰੀਆਂ ਚੀਜ਼ਾਂ ਰਲਾ ਮਿਲਾ ਕੇ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਇੱਕ ਮੈਸੇਜ ਪੈਦਾ ਕਰਨਗੀਆਂ ਕਿ ਬਈ ਭਾਰਤੀ ਜਨਤਾ ਪਾਰਟੀ ਨੇ ਲੋਕਤਾਂਤਰਿਕ ਕਦਰਾਂ ਕੀਮਤਾਂ ਨੂੰ ਜੁੱਤੀ ਦੀ ਨੋਕ ਤੇ ਰੱਖ ਰੱਖਿਆ। ਸੋ ਮਸਲਾ ਇਹ, ਤਾਂ ਇਹ ਇਕੱਲੇ ਇਲੈਕਸ਼ਨ ਚੰਡੀਗੜ੍ਹ ਦੇ ਮੇਅਰ ਦਾ ਇਲੈਕਸ਼ਨ ਦਾ ਮਸਲਾ ਨਹੀਂ ਬਣੇਗਾ, ਮਸਲਾ ਇਹ ਬਣ ਜਾਏਗਾ।
ਜੀ ਜੀ।
ਤਾਂ ਹੁਣ ਇਹ ਦੇਖਣਾ ਹੋਏਗਾ ਕਿ ਅਗਲੀ ਸੁਣਵਾਈ ਤੇ ਜਦੋਂ ਇਹ ਸਾਰਾ ਕੁਝ ਹੋਏਗਾ ਤਾਂ ਕੀ ਸੁਪਰੀਮ ਕੋਰਟ ਨੂੰ ਸੰਤੁਸ਼ਟ ਕੀਤਾ ਜਾਂਦਾ?
ਜੀ।
ਜੇ ਸੁਪਰੀਮ ਕੋਰਟ ਨੂੰ ਸੰਤੁਸ਼ਟ ਨਹੀਂ ਕੀਤਾ ਜਾਂਦਾ ਤਾਂ ਫਿਰ ਜਿਹੜੀਆਂ ਸੰਭਾਵਨਾਵਾਂ ਤੇ ਆਪਾਂ ਚਰਚਾ ਕਰ ਰਹੇ ਹਾਂ ਉਹ ਬਿਲਕੁਲ ਹਕੀਕੀ ਰੂਪ ਧਾਰਨ ਕਰ ਲੈ।
ਹੂੰ। ਜੀ ਮਿੰਟੂ ਜੀ, ਸੀਐਮ ਮਾਨ ਨੇ ਐਲਾਨ ਕੀਤਾ ਵੀ ਜਿਹੜੇ ਐਨ ਆਰ ਆਈਜ਼ ਦੀ ਦੱਬੀ ਹੋਈ ਜਾਇਦਾਦ ਹੈ ਉਹ ਵਿਆਜ ਸਮੇਤ ਵਾਪਸ ਕੀਤੀ ਜਾਵੇਗੀ, ਇਸ ਦੀ ਕੀ ਤਫਸੀਲ ਹੈ ਜੀ?
ਦੇਖੋ, ਇਹਨਾਂ ਨੂੰ ਪੁੱਛੋ ਕਿ ਜਿਹੜੇ ਪਰਲ ਕਲੋਨੀ ਵਾਲੇ ਜਿਹੜੇ ਸੀਗੇ ਜਾਂ ਪਰਲ ਕੰਪਨੀ ਵਾਲੇ ਸੀਗੇ, ਤੁਸੀਂ ਤੇ ਉਹਨਾਂ ਨੂੰ ਵੀ ਕਿਹਾ ਸੀਗਾ ਕਈ ਮਹੀਨੇ ਪਹਿਲਾਂ ਕਿ ਇਹਨਾਂ ਨੂੰ ਸਾਰਿਆਂ ਨੂੰ ਅਸੀਂ ਜਾਇਦਾਦ ਵੇਚ ਕੇ, ਜਾਇਦਾਦ ਵੱਟ ਕੇ ਅਸੀਂ ਜਿਹੜੀ ਹੈ ਇਹਨਾਂ ਦੀ ਪਰਲ ਵਾਲਿਆਂ ਦੀ ਉਹ ਇਹਨਾਂ ਨੂੰ ਪੈਸੇ ਦੇ ਦੇਣੇ।
ਹੂੰ ਹੂੰ
ਗੱਲਾਂ ਦਾ ਕੀ ਆ, ਉਹ ਕਹਿੰਦੇ ਨੇ ਕਸਮਾਂ ਦਾ ਕੀ ਹੈ ਜਿੱਥੇ ਜੀ ਕੀਤਾ ਖਾ ਲਈਆਂ, ਗੱਲਾਂ ਦਾ ਕੀ ਹੈ ਜਿੱਥੇ ਜੀ ਕੀਤਾ ਚਲਾ ਲਈਆਂ।
ਹੂੰ
ਹੁਣ ਵੇਖੋ, ਗੱਲ ਇਹ ਹੈ ਕਿ ਹਾਲ ਦੀ ਘੜੀ ਇੱਥੇ ਬਹੁਤ ਵੱਡੇ ਵੱਡੇ ਜਿਹੜੇ ਤਸਕਰ ਆ ਉਹਨਾਂ ਦੇ ਘਰਾਂ ਤੇ ਤੁਸੀਂ ਆ ਅਕਸਰ ਵੇਖਦੇ ਹੋਵੋਗੇ ਕਿ ਨੋਟਿਸ ਲਾ ਦਿੱਤੇ ਜਾਂਦੇ, ਤਾਂ ਉਹਨਾਂ ਦਾ ਕੀ ਫਾਇਦਾ?
ਜੀ।
ਕਿਸੇ ਵੀ ਤਸਕਰ ਦੇ ਘਰ ਤੇ ਅੱਜ ਤੱਕ ਨਾ ਇੱਥੇ ਬੁਲਡੋਜ਼ਰ ਚੱਲਿਆ ਤੇ ਨਾ ਹੀ ਕਿਸੇ ਦੇ ਘਰ ਦੀ ਕੁਰਕੀ ਹੋ ਕੇ ਪੈਸੇ ਜਿਹੜੇ ਆ ਉਹ ਖਜ਼ਾਨੇ 'ਚ ਜਮ੍ਹਾਂ ਹੋਏ। ਨੋਟਿਸ ਇੱਕ ਫਾਰਮੈਲਿਟੀ ਆ ਕਿ ਜ਼ਮੀਨ ਅਟੈਚ ਕਰ ਦਿੱਤੀ ਜਾਂਦੀ ਆ, ਉਹ ਕੋਰਟ ਕਚਹਿਰੀਆਂ ਦਾ ਉਸੇ ਤਰ੍ਹਾਂ ਹੀ ਚੱਲਦਾ ਰਹਿੰਦਾ।
ਜੀ।
ਤਾਂ ਖੈਰ ਇਹਨਾਂ ਨੇ ਠੀਕ ਹੈ ਐਨ ਆਰ ਆਈਜ਼ ਨੂੰ ਕਿਹਾ ਕਿ ਇਨਵੈਸਟਮੈਂਟ ਵਾਸਤੇ ਅੱਗੇ ਆਓ, ਉਹ ਤੇ ਸਾਰੇ ਮੁੱਖ ਮੰਤਰੀ ਕਹਿੰਦੇ, ਪਰ ਜਦੋਂ ਇਹਨਾਂ ਦੀਆਂ ਕੋਠੀਆਂ ਨੱਪ ਲੈਂਦੇ ਆ ਤੁਹਾਡੇ ਹੀ ਬੰਦੇ, ਉਦੋਂ ਪਤਾ ਨਹੀਂ ਤੁਸੀਂ ਕਿਹੜੀ ਗੁਫਾ 'ਚ ਵੜ ਜਾਂਦੇ ਜੇ।
ਜੀ।
ਜਦੋਂ ਐਨ ਆਰ ਆਈ ਨੂੰ ਇੱਕ ਆਪਣੇ ਛੋਟੇ ਜਿਹੇ ਕੰਮ ਵਾਸਤੇ ਰਿਸ਼ਵਤ ਦੇਣੀ ਪੈਂਦੀ ਹੈ ਜਾਂ ਬਹੁਤ ਗੇੜੇ ਕੱਢਣੇ ਪੈਂਦੇ ਆ, ਉਦੋਂ ਪਤਾ ਨਹੀਂ ਤੁਸੀਂ ਕਿਉਂ ਸੁੰਨ ਹੋ ਜਾਂਦੇ ਜੇ।
ਹੂੰ
ਇਨਵੈਸਟਮੈਂਟ ਵਾਸਤੇ ਜ਼ਰੂਰ ਇਹਨਾਂ ਨੇ ਕਿਹਾ ਕਿ ਇਨਵੈਸਟਮੈਂਟ ਵਾਸਤੇ ਅੱਗੇ ਆਉਣ ਐਨ ਆਰ ਆਈ ਚਾਹੀਦੇ ਆ, ਕੋਈ ਚੱਕਰ ਨਹੀਂ ਹੈਗਾ।
ਜੀ।
ਪਰ ਜਿਹੜੀ ਇਹ ਗੱਲ ਕਹਿੰਦੇ ਆ ਨਾ ਕਿ ਵੇਖੋ ਜੀ ਜੋ ਪ੍ਰਵਾਸੀ ਭਾਰਤੀਆਂ ਦੀ ਜਾਇਦਾਦ ਦੱਬੀ ਪਈ ਆ, ਉਹ ਵਿਆਜ ਸਮੇਤ ਅਸੀਂ ਵਾਪਸ ਕਰਵਾਵਾਂਗੇ ਵਗੈਰਾ ਵਗੈਰਾ। ਹੁਣ ਤੁਸੀਂ ਮੈਨੂੰ ਦੱਸੋ, ਇੱਕ ਬੜੀ ਲੌਜੀਕਲੀ ਗੱਲ ਆ ਕਿ ਜਿਹੜੇ ਐਨ ਆਰ ਆਈ, ਮੇਰੀ ਲਿਸਟ ਵੀ ਹੈਗੀ ਆ, ਕੁਛ ਕੇਸ ਜਿਹੜੇ ਆ ਉਹ ਮੈਂ ਇੱਕ ਆਰ ਟੀ ਆਈ ਪਾਈ ਸੀਗੀ, ਉਹਦੇ ਰਾਹੀਂ ਪ੍ਰਾਪਤ ਹੋਈ ਸੀ, ਕਈ ਜਿਹੜੇ ਕੇਸ ਦਸ ਦਸ ਸਾਲ ਪੁਰਾਣੇ ਹਾਈ ਕੋਰਟ ਲੱਗੇ ਆ।
ਹੂੰ ਹੂੰ ਜੀ।
ਤਾਂ ਉਹਦੇ ਵਿੱਚ ਦੇਖੋ ਗੱਲ ਇਹ ਆ ਕਿ ਸਭ ਨੂੰ ਪਤਾ ਜਿਨ੍ਹਾਂ ਦੇ ਕੇਸ ਚੱਲਦੇ ਆ, ਜਿਹੜੇ ਇੱਧਰ ਰਹਿੰਦੇ ਆ, ਕੋਈ ਹੋਰ ਕਿਸੇ ਮੁਲਕ 'ਚ ਰਹਿੰਦਾ ਉਹਨੂੰ ਪਤਾ ਜੇ ਉਹਦੀ ਜਾਇਦਾਦ ਦਾ ਕੇਸ ਚੱਲਦਾ ਹੈ, ਫਰਜ਼ ਕਰੋ ਹਾਈ ਕੋਰਟ 'ਚ ਕੇਸ ਚੱਲਦਾ ਹੈ, ਮਾਨ ਸਾਹਿਬ ਆਪਣੇ ਪੱਧਰ 'ਤੇ ਕਿਵੇਂ ਫੈਸਲਾ ਕਰ ਸਕਦੇ ਆ ਉਸ ਜ਼ਮੀਨ ਦਾ?
ਹੂੰ ਜੀ। ਹੂੰ ਹੂੰ ਜੀ।
ਕਿਸੇ ਨੇ ਦੱਬੀ ਆ ਤਾਂ ਕੇਸ ਹੀ ਕੀਤਾ ਜਾਊਗਾ। ਹੋਰ ਐਨ ਆਰ ਆਈ ਵਿਚਾਰਾ ਗੰਡਾਸਾ ਲੈ ਕੇ ਤੇ ਉੱਥੇ ਖਾਲੇ ਤੇ ਖੜ ਕੇ ਲੜ ਨਹੀਂ ਨਾ ਸਕਦਾ, ਉਹ ਤੇ ਕਾਨੂੰਨ ਦੇ ਆਧਾਰ ਤੇ ਲੜੇਗਾ, ਕਾਨੂੰਨ ਦੇ ਆਧਾਰ ਤੇ ਲੜੇਗਾ।
ਜੀ। ਹੂੰ ਹੂੰ ਜੀ।
ਸੋ ਗੱਲ ਇਹ ਆ ਕਿ ਇਹਨਾਂ ਚੀਜ਼ਾਂ ਨੂੰ ਠੀਕ ਆ ਵਧੀਆ ਤਰੀਕੇ ਨਾਲ ਨਿਬੇੜੋ, ਜਿੱਥੇ ਜਿੱਥੇ ਇਸ ਤਰ੍ਹਾਂ ਦੇ ਕੇਸ ਹੈਗੇ ਆ, ਜਿਹੜੇ ਵੀ ਬੰਦੇ ਇਸ ਤਰ੍ਹਾਂ ਦੇ ਕਬਜ਼ਾ ਧਾਰਕ ਆ ਉਹਨਾਂ ਨੂੰ ਵਾਰਨ ਕਰੋ, ਉਹਨਾਂ ਨੂੰ ਚੇਤਾਵਨੀ ਦਿਓ, ਜੇ ਨਹੀਂ ਤਾਂ ਫਿਰ ਕੋਰਟ ਦੀਆਂ ਜਿਹੜੀਆਂ ਪ੍ਰੋਸੀਡਿੰਗਸ ਨੇ ਉਹਨਾਂ ਨੂੰ ਤੇਜ਼ੀ ਨਾਲ ਨਿਬੜ ਨਿਬੇੜੋ।
ਜੀ।
ਮਸਲਾ ਤੇ ਹੈ ਨਾ, ਕਿਉਂਕਿ ਦੇਖੋ ਇਹ ਤੇ ਹੈ ਨਹੀਂਗਾ ਕਿ ਮਾਨ ਸਾਹਿਬ ਉੱਥੇ ਜਾ ਕੇ ਆਪ ਤਿੰਨ ਸੌ ਪੰਦਰਾਂ ਬੋਰ ਚੁੱਕ ਕੇ ਫਾਇਰ ਕਰਕੇ ਕਬਜ਼ਾ ਛਡਾ ਲੈਣਗੇ।
ਹੂੰ ਹੂੰ
ਜਿਹੜਾ ਕਬਜ਼ਾ ਧਾਰਕ ਹੈ ਉਹ ਵੀ ਤੇ ਕੋਰਟ ਹੀ ਜਾਂਦਾ ਨਾ ਮੁੜ ਕੇ ਜਸਟਿਸ।
ਜੀ।
ਸੋ ਗੱਲ ਤੇ ਇਹ ਹੈ ਕਿ ਉਹ ਬਹੁਤ ਲੰਬੀ ਸੁਣਵਾਈ ਚੱਲਦੀ ਰਹਿੰਦੀ ਆ, ਬਹੁਤ ਲੰਬੀ ਜਾਇਦਾਦਾਂ ਦੀ ਸੁਣਵਾਈ ਚੱਲਦੀ। ਇੱਕ ਤੇ ਉਹਦੇ ਤੋਂ ਨਿਜਾਤ ਦਿਵਾਓ, ਤੇ ਦੂਸਰਾ ਹੈ ਕਿ ਜਿਹੜੀਆਂ ਕੋਠੀਆਂ ਇਕੱਠੀਆਂ ਤੁਹਾਡੇ ਆਪਦੇ ਬੰਦੇ ਹੀ ਨੱਪ ਲੈਂਦੇ ਆ, ਉਹ ਤੇ ਛਡਵਾਓ, ਉਹ ਤੇ ਉਹ ਚੱਲਦੀ ਦੇ ਵਿੱਚ ਤੁਹਾਨੂੰ ਪਤਾ ਹੀ ਆ, ਉਹ ਪਟਿਆਲੇ ਹੋਇਆ ਕੀ ਹੋਇਆ ਸੀਗਾ, ਪੰਨੂ ਸਾਹਿਬ ਦੇ ਘਰ ਆ ਗਿਆ ਸੀਗਾ।
ਜੀ। ਹੂੰ। ਜੀ। ਜੀ।
ਤਾਂ ਗੱਲ ਇਹ ਹੈ ਕਿ ਭਾਈ ਇਹਨਾਂ ਸਾਰੀਆਂ ਚੀਜ਼ਾਂ ਦਾ ਹੱਲ ਕਰੋ, ਕੱਲੀਆਂ ਗੱਲਾਂ ਕਰਨ ਨਾਲ ਥੋੜ੍ਹੀ ਕੁਛ ਹੋ ਜਾਏਗਾ। ਹੁਣ ਜੇ ਮੈਂ ਆਖੀ ਜਾਵਾਂ ਗੁਲਾਬ ਜਾਮਣ ਗੁਲਾਬ ਜਾਮਣ ਗੁਲਾਬ ਜਾਮਣ, ਇੱਦਾਂ ਕਹਿਣ ਦੇ ਨਾਲ ਕੀ ਮੂੰਹ ਮਿੱਠਾ ਹੋ ਜਾਊਗਾ ਮੇਰਾ?
ਹੂੰ ਹੂੰ ਜੀ। ਮਿੰਟੂ ਜੀ, ਪਰਮਰਾਜ ਉਮਰਾਨੰਗਲ ਦੀ ਬਹਾਲੀ ਨੂੰ ਲੈ ਕੇ ਕਾਫੀ ਸਵਾਲ ਬੀਤੇ ਦਿਨਾਂ ਤੋਂ ਉੱਠ ਰਹੇ ਨੇ ਤੇ ਸੁਖਰਾਜ ਸਿੰਘ ਨੇ ਕੀ ਆਖਿਆ ਜੀ ਹੁਣ?
ਦੇਖੋ, ਸੁਖਰਾਜ ਸਿੰਘ ਇਹ ਇਤਰਾਜ਼ ਜਤਾ ਰਹੇ, ਵੈਸੇ ਤੁਹਾਨੂੰ ਪਤਾ ਲੰਬਾ ਸਮਾਂ ਇਹਨਾਂ ਨੇ ਵੀ ਮੋਰਚਾ ਲਾਈ ਰੱਖਿਆ। ਉਸ ਤੋਂ ਬਾਅਦ ਬੜੇ ਹੈਰਾਨੀਜਨਕ ਢੰਗ ਦੇ ਨਾਲ ਕੁਛ ਕੁ ਹਫ਼ਤੇ ਪਹਿਲਾਂ ਇਹਨਾਂ ਨੇ ਉਹ ਮੋਰਚਾ ਚੁੱਕ ਲਿਆ ਸੀਗਾ।
ਹੂੰ ਹੂੰ
ਸ਼ਾਇਦ ਸੰਤੁਸ਼ਟੀ ਜਤਾਈ ਹੋਏਗੀ ਕਿ ਐਸ I T ਨੇ ਜੀ ਚਲਾਨ ਪੇਸ਼ ਕਰ ਦਿੱਤਾ, ਚਲੋ that's it ਹੈ। ਪਰ ਉਸ ਵੇਲੇ ਵੀ ਜਦੋਂ ਇਹਨਾਂ ਨੇ ਚੁੱਕਿਆ ਸੀਗਾ ਮੋਰਚਾ, ਮੈਂ ਉਦੋਂ ਵੀ ਆਖਿਆ ਸੀਗਾ ਕਿ ਨਿਆਂ ਇਹਨਾਂ ਮਾਮਲਿਆਂ ਦੇ ਵਿੱਚ ਵਿਜੇ ਜੀ ਬਹੁਤ ਔਖਾ ਹੈ, ਬਹੁਤ ਔਖਾ ਹੈ।
ਜੀ।
ਨਿਆਂ ਦੀ ਉਡੀਕ ਕਿੰਨੀ ਲੰਬੀ ਆ ਉਹ ਇੱਕ ਵੱਖਰਾ ਵਿਸ਼ਾ, ਕਿ ਇਸ ਮਾਮਲੇ ਦੇ ਵਿੱਚ ਨਿਆਂ ਹੋ ਜਾਵੇ ਇੰਨਾ ਹੀ ਕਾਫੀ ਆ, ਕਿਉਂਕਿ ਬਹੁਤ ਗੁੰਝਲਾਂ ਨੇ, ਬਹੁਤ ਗੁੰਝਲਾਂ ਨੇ।
ਜੀ।
ਜਦੋਂ ਸਿਸਟਮ ਨੇ ਆਪ ਹੀ ਗੁੰਝਲਾਂ ਪਾਈਆਂ ਹੋਣ, ਤੁਸੀਂ ਸੋਚ ਕੇ ਵੇਖੋ, ਤਾਂ ਉਹਨਾਂ ਗੁੰਝਲਾਂ ਦੇ ਵਿੱਚ ਨਿਆਂ ਬਹੁਤ ਮੁਸ਼ਕਲ ਹੁੰਦਾ।
ਜੀ।
ਖੈਰ, ਇਹਨਾਂ ਨੇ ਹੁਣ ਇਹ ਕਿਹਾ ਕਿ ਇਹ ਸਰਕਾਰ ਦੀ ਨਾਕਾਮੀ ਦਾ ਨਤੀਜਾ ਹੈ ਕਿ ਪਰਮਰਾਜ ਉਮਰਾਨੰਗਲ ਆਈ ਜੀ ਦੇ ਅਹੁਦੇ ਤੇ ਬਹਾਲ ਹੋ ਗਿਆ, ਤੇ ਨਾਲ ਉਹਨਾਂ ਨੇ ਜ਼ੋਰਦਾਰ ਸ਼ਬਦਾਂ ਦੇ ਵਿੱਚ ਸੱਤਾਧਾਰੀ ਸਰਕਾਰ ਦੀ ਆਲੋਚਨਾ ਕੀਤੀ ਆ।
ਹੂੰ ਹੂੰ
ਕਹਿੰਦੇ ਕਿ ਇਹ ਦੋਸ਼ੀਆਂ ਨੂੰ ਬਚਾਉਣ 'ਚ ਲੱਗੀ ਹੋਈ ਆ। ਆਹੀ ਗੱਲ ਤੇ ਕੁੰਵਰ ਵਿਜੇ ਪ੍ਰਤਾਪ ਸਿੰਘ ਕਹਿੰਦਾ, ਪਰ ਕੁੰਵਰ ਵਿਜੇ ਪ੍ਰਤਾਪ ਸਿੰਘ ਤੇ ਤੁਸੀਂ ਦੋਸ਼ ਲਾਉਂਦੇ ਹੋ, ਤੁਹਾਡੇ ਤੇ ਦੋਸ਼ ਲਾਉਂਦਾ।
ਹੂੰ ਹੂੰ ਜੀ।
ਹੁਣ ਸੋਚ ਕੇ ਵੇਖੋ, ਆ ਮੈਂ ਹੁਣੇ ਤੁਹਾਨੂੰ ਦੇ ਦਿੱਤਾ ਨਾ ਫੈਕਟ ਕਿ ਕੁੰਵਰ ਵਿਜੇ ਪ੍ਰਤਾਪ ਸਿੰਘ ਜਾਂਚ ਕਰਤਾ, ਇਹ ਪੀੜਤ ਨੇ, ਇਹਨਾਂ ਦੀ ਆਪਸ ਦੇ ਵਿੱਚ ਹੀ ਲੱਗੀ ਜਾਂਦੀ ਆ।
ਜੀ। ਜੀ।
ਉਹਦਾ ਫਾਇਦਾ ਕਿੱਥੇ ਹੋ ਰਿਹਾ? ਉਮਰਾਨੰਗਲ ਹੋ ਗਿਆ ਜੀ ਬਹਾਲ। ਹੁਣ ਤੁਸੀਂ ਸੋਚ ਕੇ ਵੇਖੋ ਕਿ ਜਿਹੜਾ ਬੰਦਾ ਖੁਦ ਇਹਨਾਂ ਮਾਮਲਿਆਂ 'ਚ ਫਸਿਆ ਪਿਆ, ਉਮਰਾਨੰਗਲ ਤੇ ਦੋਸ਼ ਕੀ ਆ? ਇਹ ਜਿਸ ਦਿਨ ਇਹ ਸਾਰੀ ਹੋਈ ਹੈ, ਗੋਲੀਬਾਰੀ ਹੋਈ ਆ, ਫਾਇਰਿੰਗ ਹੋਈ ਆ, ਉਸ ਦਿਨ ਤੜਕੇ ਚਾਰ ਵਜੇ ਤੋਂ ਲੈ ਕੇ ਦੁਪਹਿਰ ਦੇ ਗਿਆਰਾਂ ਵਜੇ ਤੱਕ ਮਤਲਬ ਕਿ ਦਰਜਨਾਂ ਵਾਰ ਇਹਦੀ ਗੱਲਬਾਤ ਜਿਹੜੀ ਸੁਮੇਧ ਸੈਣੀ ਨਾਲ ਹੁੰਦੀ ਹੈ।
ਹੂੰ
ਦੂਸਰਾ ਦੋਸ਼ ਇਹ ਲੱਗਿਆ ਕਿ ਇਹਦੇ ਕੋਲ ਸਮਰੱਥਾ ਨਹੀਂ ਸੀ, ਇਹਦੇ ਕੋਲ ਪਾਵਰ ਨਹੀਂ ਸੀ, ਅਥਾਰਟੀ ਨਹੀਂ ਸੀਗੀ, ਇਹ ਫਿਰ ਲੁਧਿਆਣੇ ਤੋਂ ਚੱਲ ਕੇ ਇੱਥੇ ਕਿਉਂ ਆਇਆ?
ਹੂੰ
ਇਸ ਤਰ੍ਹਾਂ ਦੇ ਦੋਸ਼ ਲੱਗਦੇ ਨੇ।
ਜੀ।
ਹੁਣ ਮਸਲਾ ਤੇ ਇਹ ਆ ਕਿ ਇਸ ਤਰ੍ਹਾਂ ਦੇ ਦੋਸ਼ਾਂ 'ਚ ਘਿਰਿਆ ਪੁਲਿਸ ਅਧਿਕਾਰੀ ਜਦੋਂ ਫਿਰ ਆ ਕੇ ਚੇਅਰ ਤੇ ਬੈਠ ਜਾਏਗਾ ਤੇ ਫਿਰ ਕੇਸ ਪ੍ਰਭਾਵਿਤ ਕਿਉਂ ਨਹੀਂ ਹੋਏਗਾ? ਕਿਉਂਕਿ ਪੁਲਿਸ ਹੀ ਤੇ ਇਸ ਮਾਮਲੇ ਦੇ ਵਿੱਚ ਜਾਂਚ ਕਰਦਾ, ਪੁਲਿਸ ਦੇ ਹੀ ਤੇ ਗਵਾਹ ਨੇ, ਇਹ ਇੱਕ ਬਹੁਤ ਅਹਿਮ ਵਿਸ਼ਾ ਤੇ ਸਭ ਤੋਂ ਵੱਡੀ ਗੱਲ ਕਿ ਇਹਦੇ ਵਿੱਚ ਸੁਖਰਾਜ ਸਿੰਘ ਨੇ ਸ਼ਾਇਦ ਉਹ ਗੱਲ ਨਹੀਂ ਕੀਤੀ, ਪਰ ਮੈਂ ਕਰ ਦਿੰਦਾ।
ਜੀ।
ਗੱਲ ਇਹ ਆ ਕਿ ਜਿਹੜੇ ਏਜੀ ਸਾਹਿਬ ਨੇ ਮੌਜੂਦਾ ਸਮੇਂ ਦੇ ਵਿੱਚ ਜੋ ਏਜੀ ਬਣਾਏ ਆ, ਏਜੀ ਸਾਹਿਬ ਪਹਿਲਾਂ ਇਹਨਾਂ ਦੇ ਵਕੀਲ ਰਹੇ ਆ।
ਜੀ ਜੀ
ਇਹ ਬਹੁਤ ਵੱਡੀ ਗੱਲ ਆ।
ਜੀ
ਇਹ ਤਾਂ ਕਹਿ ਲਓ ਕਿ ਅੱਗੇ ਵੀ ਆਪਾਂ ਦੇਖਿਆ ਬਹੁਤ ਸਾਰੇ ਜਦੋਂ ਵੀ ਇਸ ਤਰ੍ਹਾਂ ਦੇ ਅਪੁਆਇੰਟ ਕੀਤੇ ਜਾਂਦੇ ਨੇ ਲਾਅ ਅਫਸਰ, ਉਦੋਂ ਇੱਕ ਬਹੁਤ ਵੱਡਾ ਮਾਮਲਾ ਹੁੰਦਾ। ਤੇ ਇਸ ਮਾਮਲੇ ਦੇ ਵਿੱਚ ਸਰਕਾਰ ਨੇ ਇਸ ਚੀਜ਼ ਨੂੰ ਕਿਉਂ ਅਣਗੌਲਿਆ ਕਰ ਦਿੱਤਾ?
ਹੂੰ ਹੂੰ ਜੀ।
ਭਾਵੇਂ ਹੁੰਦਾ ਕੁਛ ਵੀ ਨਹੀਂ, ਪ੍ਰੋਫੈਸ਼ਨ ਹੈ ਵਕੀਲਾਂ ਦਾ, ਜਦੋਂ ਉਹ ਪ੍ਰੈਕਟਿਸ ਕਰਦੇ ਆ, ਕੇਸ ਸਾਰਿਆਂ ਦੇ ਲੜਦੇ ਆ, ਪਰ ਜਦੋਂ ਉਹ ਸਰਕਾਰ ਚ ਆਉਂਦੇ ਆ, ਸਰਕਾਰੀ ਵਕੀਲ ਦੇ ਤੌਰ ਤੇ ਆਉਂਦੇ ਆ, ਤਾਂ ਇਹ ਇੱਕ ਫਰਕ ਰੱਖਿਆ ਜਾਂਦਾ ਕਿ ਕੋਈ ਵੱਡਾ ਹਾਈ ਪ੍ਰੋਫਾਈਲ ਕੇਸ ਉਹਨਾਂ ਨੇ ਨਾ ਝਗੜਿਆ ਹੋਵੇ, ਜਿਹੜਾ ਕਿ ਸਰਕਾਰ ਹੁਣ ਕਿਸੇ ਦੇ ਵਿਰੁੱਧ ਝਗੜ ਰਹੀ ਆ।
ਹੂੰ ਹੂੰ ਜੀ।
ਤਾਂ ਇੱਥੇ ਕਿਤੇ ਨਾ ਕਿਤੇ ਇਹ ਵੀ ਸਵਾਲ ਜਿਹੜਾ ਉਹ ਚੁੱਕਣਾ ਬਣਦਾ ਆ ਕਿ ਏਜੀ ਦੀ ਜਦੋਂ ਨਿਯੁਕਤੀ ਹੋਈ ਆ, ਇਤਰਾਜ਼ ਕੁਛ ਆਏ ਸਨ ਥੋੜ੍ਹੇ ਜਿਹੇ, ਤਾਂ ਉਸ ਵੇਲੇ ਇਹਨਾਂ ਇਤਰਾਜ਼ਾਂ ਨੂੰ ਤੁਸੀਂ ਦਰਕਿਨਾਰ ਕਿਉਂ ਕਰ ਦਿੱਤਾ?
ਹੂੰ ਹੂੰ ਜੀ ਜੀ ਮਿੰਟੂ ਜੀ, ਪੁਲਿਸ ਮੁਲਾਜ਼ਮਾਂ ਦੀ ਟਰਾਂਸਫਰ ਤੇ ਜਾਂ ਫਿਰ ਉਹਨਾਂ ਨੂੰ ਲੋਕਲ ਰੈਂਕ ਦਿੱਤੇ ਜਾਣ ਤੇ ਰੋਕ ਲਗਾ ਦਿੱਤੀ ਗਈ ਹੈ, ਕੀ ਵੇਰਵਾ ਜੀ ਇਹਦਾ?
ਦੇਖੋ, ਲੋਕਲ ਰੈਂਕ ਦੇ ਵਿੱਚ ਠੀਕ ਆ, ਅੱਗੇ ਕੁਛ ਮਤਲਬ ਕਿ ਜਿਵੇਂ ਕੋਈ ਕਾਂਸਟੇਬਲ ਆ, ਉਹਨੂੰ ਆਰਜ਼ੀ ਤੌਰ ਤੇ ਹੌਲਦਾਰ ਬਣਾ ਦਿੰਦੇ ਸੀ।
ਹੂੰ
ਇਹ ਵੈਸੇ ਤਾਂ ਚੱਲਿਆ ਨੱਬੇ ਦੇ ਦਹਾਕੇ ਤੋਂ, ਪਰ ਬਾਅਦ ਦੇ ਵਿੱਚ ਹੋਇਆ ਕਿ ਕਿ ਪੁਲਿਸ ਵਾਲੇ ਹੀ ਪੁਲਿਸ ਦੇ ਵਿੱਚ ਨਾ ਕਦੇ-ਕਦੇ ਪੁਲਿਸ ਦੇ ਨਾਲ ਹੀ ਕਰਪਸ਼ਨ ਕਰਦੇ ਆ, ਇਹ ਵੀ ਇੱਕ ਸੱਚ ਆ।
ਹੂੰ ਹੂੰ
ਔਰ ਲੋਕਲ ਰੈਂਕ ਹੇਰ ਫੇਰ ਦਾ ਜਾਂ ਸਿਫਾਰਿਸ਼ ਦਾ ਜੁਗਾੜ ਬਣ ਗਿਆ, ਕਿਉਂਕਿ ਉਹਦੇ ਵਿੱਚ ਇੱਕ ਸਿਫਾਰਿਸ਼ ਚਾਹੀਦੀ ਹੈ ਜਾਂ ਕੁਛ ਇਸ ਤਰ੍ਹਾਂ ਦਾ। ਉਹ ਸਿਸਟਮ ਇੰਨਾ ਜ਼ਿਆਦਾ ਫਿਰ ਹੋ ਗਿਆ ਕਿ ਜਿਹੜੇ ਯੋਗ ਬੰਦੇ ਸੀਗੇ ਉਹ ਕਈ ਵਾਰ ਅਣਗੌਲੇ ਰਹਿ ਜਾਂਦੇ ਤੇ ਕਈ ਜਿਹੜੇ ਅਯੋਗ ਸੀ ਉਹ ਇਸ ਤਰ੍ਹਾਂ ਪਾ ਜਾਂਦੇ। ਤਾਂ ਉਹ ਇੱਕ ਤਰ੍ਹਾਂ ਨਾਲ ਖੁਦ ਆਪਣੇ ਆਪ ਦੇ ਵਿੱਚ ਘਪਲਾ ਛਪਲਾ ਬਣ ਗਿਆ।
ਜੀ।
ਤਾਂ ਹੁਣ ਇਹਨਾਂ ਨੇ ਕਿਹਾ ਕਿ ਕੋਈ ਵੀ ਲੋਕਲ ਰੈਂਕ ਜਿਹੜਾ ਆ ਉਹ ਨਹੀਂ ਦਿੱਤਾ ਜਾਏਗਾ। ਹਾਲਾਂਕਿ ਇਹਦੇ ਤੇ ਚੰਨੀ ਸਰਕਾਰ ਵੇਲੇ ਹੀ ਸਵਾਲ ਉੱਠ ਪਏ ਸਨ, ਬਹੁਤ ਸਵਾਲ ਉੱਠੇ ਸਨ। ਫਿਰ ਜਦੋਂ ਮਾਨ ਸਰਕਾਰ ਆਈ ਆ ਤੇ ਇਹਨਾਂ ਨੇ ਵੀ ਆਉਂਦਿਆਂ ਇਹਨਾਂ ਚੀਜ਼ਾਂ ਤੇ ਗੌਰ ਕਰਨਾ ਸ਼ੁਰੂ ਕਰ ਦਿੱਤਾ। ਵਧੀਆ ਗੱਲ ਆ, ਲੋਕਲ ਰੈਂਕ ਤੇ ਰੌਲਾ ਪੈਂਦਾ। ਹਾਂ, ਜਿਹੜਾ ਕੋਈ ਵਧੀਆ ਪੁਲਿਸ ਕਰਮਚਾਰੀ ਵਧੀਆ ਡਿਊਟੀ ਕਰਦਾ, ਵਧੀਆ ਢੰਗ ਦੇ ਨਾਲ ਕੰਮ ਕਰਦਾ, ਉਹਨੂੰ ਪ੍ਰਮੋਸ਼ਨ ਵਗੈਰਾ ਜਾਂ ਉਹਨੂੰ ਜੋ ਵੀ ਦਿੱਤੇ ਜਾ ਸਕਦੇ ਆ ਲਾਭ, ਉਹ ਮਿਲਣੇ ਚਾਹੀਦੇ ਆ।
ਜੀ।
ਤੇ ਨਾਲ ਹੀ ਇਹਨਾਂ ਦੇ ਹੁਣ ਫੈਸਲਾ ਕੀਤਾ ਹੈ ਕਿ ਬਈ ਜਿਹੜੇ ਤਬਾਦਲੇ ਆ, ਮਤਲਬ ਕਿ ਇਕੱਤੀ ਜਨਵਰੀ ਤੋਂ ਬਾਅਦ ਇਹ ਕਹਿੰਦੇ ਆ ਕਿ ਕਾਂਸਟੇਬਲ ਤੋਂ ਲੈ ਕੇ ਇੰਸਪੈਕਟਰ ਰੈਂਕ ਤੱਕ ਦੇ ਅਧਿਕਾਰੀਆਂ ਤੇ ਕਰਮਚਾਰੀਆਂ ਤੇ ਇਹ ਫੈਸਲਾ ਲਾਗੂ ਹੋਏਗਾ ਕਿ ਇਹਨਾਂ ਦਾ ਕੋਈ ਤਬਾਦਲਾ ਸਵੀਕਾਰ ਨਹੀਂ ਕੀਤਾ ਜਾਊਗਾ।
ਹੂੰ ਹੂੰ ਹੂੰ
ਹਾਲਾਂਕਿ ਮੰਨ ਲਓ ਜੇ ਕੋਈ ਘਰ ਦੇ ਵਿੱਚ ਐਮਰਜੈਂਸੀ ਹੈ ਜਾਂ ਮੈਡੀਕਲ ਦੇ ਆਧਾਰ ਤੇ ਜੇ ਕੋਈ ਇਸ ਤਰ੍ਹਾਂ ਦੀ ਤਬਦੀਲੀ ਹੋਣੀ ਵੀ ਆ ਡਿਊਟੀ ਦੇ ਵਿੱਚ, ਤਾਂ ਫਿਰ ਉਹ ਬੰਦਾ ਜਿਹੜਾ ਪਰਿਵਾਰਕ ਮੈਂਬਰਾਂ ਦਾ ਜਾਂ ਆਪਣਾ ਕੋਈ ਵੀ ਡਾਕਟਰੀ ਮੁਆਇਨਾ ਜਿਹੜਾ ਉਹ ਕਰਵਾਏਗਾ, ਜੇ ਕੋਈ ਸਹਾਇਤਾ ਦੀ ਲੋੜ ਪੈਂਦਾ, ਤਾਂ ਉਹ ਸਾਰਾ ਕੁਝ ਜਿਹੜਾ ਇਹਨੂੰ ਫਾਰਮੈਲਿਟੀਆਂ ਦੇ ਤਹਿਤ ਹੋਏਗਾ, ਉਹਦਾ ਤਬਾਦਲਾ ਕਰ ਦਿੱਤਾ ਜਾਵੇ।
ਹੂੰ ਹੂੰ
ਮਤਲਬ ਕਿ ਉਹਦੇ ਕੋਲ ਠੋਸ ਮੈਡੀਕਲ ਗਰਾਊਂਡ ਆ, ਜਾਂ ਕੋਈ ਘਰੇ ਐਮਰਜੈਂਸੀ ਹੈ ਤਾਂ ਉਹ ਜ਼ਿਲ੍ਹੇ ਦੇ ਵਿੱਚ ਬਦਲੀ ਜਿਹੜੀ ਆ ਉਹ ਹੋ ਜਾਏਗੀ। ਤਾਂ ਇਸ ਤਰ੍ਹਾਂ ਇਹ ਦੋ ਕਦਮ ਇਹਨਾਂ ਨੇ ਚੁੱਕੇ ਆ। ਮੈਂ ਸਮਝਦਾ ਕਿ ਲੋਕਲ ਰੈਂਕ ਵਾਲਾ ਤਾਂ ਵਧੀਆ ਹੈ, ਬਹੁਤ ਵਧੀਆ ਕਦਮ ਹੈ।
ਜੀ।
ਹਾਲਾਂਕਿ ਜੇ ਵੇਖੋਗੇ ਤੁਸੀਂ, ਅਸੀਂ ਇੱਥੇ ਚਾਰ ਪੰਜ ਸਾਲ ਤੋਂ ਵਿਜੇ ਜੀ ਇਹ ਗੱਲ ਚੁੱਕਦੇ ਹਾਂ ਕਿ ਓਵਰਆਲ ਪੁਲਿਸ ਦੇ ਰਿਫਾਰਮਸ ਕਰਨ ਦੀ ਜ਼ਰੂਰਤ ਆ, ਸਾਰੇ ਦੇ ਸਾਰੇ।
ਹੂੰ ਜੀ।
ਇਹ ਜਦੋਂ ਤੱਕ ਰਿਫਾਰਮਸ ਨਹੀਂ ਨਾ ਹੋਣਗੇ, ਤੁਸੀਂ ਹੁਣ ਦੇਖੋ ਨਾ, ਨਾ ਤਾਂ ਇਹਨਾਂ ਦੀ ਡਿਊਟੀ ਜਿਹੜੀ ਆ ਉਹ ਰੈਗੂਲਰ ਹੈ, ਪਤਾ ਹੀ ਮਤਲਬ ਕਿ ਉਹਨੂੰ ਕਿਸੇ ਵੀ ਤਰੀਕੇ ਨਾਲ ਇਹਨਾਂ ਨੇ ਰੈਗੂਲੇਟ ਨਹੀਂ ਕਰ ਕੀਤਾ ਹੋਇਆ ਕਿ ਜਿੱਦਾਂ ਕਈ ਵਾਰ ਉਹਨਾਂ ਨੂੰ ਤਿੰਨ ਤਿੰਨ ਦਿਨ ਵੀ ਘਰ ਤੋਂ ਬਾਹਰ ਰਹਿਣਾ ਪੈਂਦਾ, ਕਈ ਵਾਰ ਡਬਲ ਚੌਵੀ ਘੰਟੇ 'ਚ ਜਾਣਾ ਪੈਂਦਾ, ਮਤਲਬ ਕਿ ਕੋਈ ਅੱਠ ਘੰਟੇ ਵਾਲੀ ਸ਼ਿਫਟ ਹੈ ਹੀ ਨਹੀਂ ਉਰੇ।
ਹੂੰ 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 ਜੀ।
ਇਸ ਤੋਂ ਇਲਾਵਾ ਟ੍ਰੇਨਿੰਗ ਤੋਂ ਲੈ ਕੇ ਬਹੁਤ ਸਾਰੇ ਮੁੱਦੇ ਨੇ ਜਿੱਥੇ ਗੱਲ ਹੋਣੀ ਚਾਹੀਦੀ ਹੈ, ਉਹ ਇੱਥੇ ਕੋਈ ਕਰਦਾ ਹੀ ਨਹੀਂ ਹੈ। ਪੁਲਿਸ ਰਿਫਾਰਮਸ ਹੋਣੇ ਚਾਹੀਦੇ ਆ। ਇਹ ਨਹੀਂ, ਇਹ ਤਾਂ ਚਲੋ ਛੋਟੇ ਮੋਟੇ ਹੈਗੇ ਆ ਜਿਹੜੇ ਤੁਸੀਂ ਰਿਫਾਰਮ ਵੇਲੇ ਕੁਵੇਲੇ ਗਾਹੇ ਬਗਾਹੇ ਕਰਦੇ ਰਹਿੰਦੇ ਹੋ, ਪਰ ਪੁਲਿਸ ਦੀ ਸਾਰੀ ਜੇ ਕਾਰਜ ਪ੍ਰਣਾਲੀ ਵਧੀਆ ਕਰਨੀ ਹੈ, ਬਿਹਤਰ ਕਰਨੀ ਹੈ, ਤਾਂ ਲਾਹਵੰਦ ਰਿਫਾਰਮਸ ਜਿਹੜੇ ਲਿਆਉਣੇ ਪੈਣਗੇ।
ਜੀ। ਕਹਿੰਦੇ ਪੰਜਾਬ ਸਰਕਾਰ ਕੇਂਦਰ ਦੇ ਨਾਲ ਉਲਝਣ ਦੇ ਰੌਂਅ ਵਿੱਚ ਨਹੀਂ ਹੈ, ਸੋ ਕੋਈ ਇਸ ਤਰ੍ਹਾਂ ਦੀ ਅੜਫਸ ਨਹੀਂ ਚਾਹੁੰਦੇ, ਪਰ ਚੱਲ ਕੀ ਰਿਹਾ ਜੀ?
ਹਾਂ ਦੇਖੋ, ਇਹਨਾਂ ਨੇ ਹੁਣ ਇੱਕ ਨਵੀਂ ਸਕੀਮ ਲਾਂਚ ਕਰਨੀ ਆ। ਸਕੀਮ ਤੇ ਪੁਰਾਣੀ ਹੈ ਵੈਸੇ, ਕਹਿੰਦੇ ਆ ਘਰ ਘਰ ਆਟਾ।
ਹੂੰ
ਪਹਿਲਾਂ ਕਣਕ ਦਿੰਦੇ ਸੀਗੇ, ਹੁਣ ਕਹਿੰਦੇ ਕਿ ਪਸਾ ਕੇ ਕਣਕ ਨੂੰ ਉਹ ਜਿਹੜਾ ਆਟਾ ਹੋਏਗਾ ਘਰ ਘਰ ਦੇ ਵਿੱਚ ਅਸੀਂ ਪਹੁੰਚਦਾ ਕਰਾਂਗੇ।
ਹੂੰ
ਤਾਂ ਉਹਦੇ ਵਿੱਚ ਕੀ ਹੈ ਕਿ ਸੈਂਟਰ ਦਾ ਜਿਹੜਾ ਸ਼ੇਅਰ ਹੈ ਉਹ ਬਾਨਵੇਂ ਪਰਸੈਂਟ ਹੁੰਦਾ ਉਹਦੇ 'ਚ, ਬਾਨਵੇਂ ਫੀਸਦ ਹੁੰਦਾ।
ਜੀ।
ਕੀ ਆ ਕਿ ਅੱਗੇ ਵੀ ਇਹਨਾਂ ਨੇ ਇਸ ਤਰ੍ਹਾਂ ਦੀਆਂ ਕਹਿ ਲਓ ਕਿ ਸਟਿੱਕਰਬਾਜ਼ੀਆਂ ਕੀਤੀਆਂ, ਕੋਈ ਕੇਂਦਰ ਦੀ ਸਕੀਮ ਹੈ ਤਾਂ ਉਹਦੇ ਤੇ ਸਟਿੱਕਰ ਆਪਣਾ ਚਿਪਕਾ ਦਿੱਤਾ।
ਹੂੰ
ਜਿਵੇਂ ਖਾਸ ਤੌਰ ਤੇ ਤੁਸੀਂ ਦੇਖਿਆ ਹੋਣਾ ਆਮ ਆਦਮੀ ਕਲੀਨਿਕ, ਉਹਦਾ ਰੌਲਾ ਪੈ ਗਿਆ। ਉਹ ਕਹਿੰਦੇ ਕਿ ਐਮ ਓ you sign ਤੁਸੀਂ ਸਾਡੇ ਨਾਲ ਕੀਤਾ ਹੈ, ਪੈਸਾ ਸਾਡਾ ਕੌਮੀ ਸਿਹਤ ਮਿਸ਼ਨ ਦਾ, ਤੁਸੀਂ ਆਹ ਚੱਕ ਕੇ ਇਹ ਟਮਟਮਾ ਆਪਣਾ ਚਲਾ ਲਿਆ ਵਾ।
ਜੀ ਜੀ ਜੀ। ਹੂੰ
ਤਾਂ ਜਿਹੜੀ ਇਸ ਤਰ੍ਹਾਂ ਦੀ ਪਬਲਿਸਿਟੀ ਤੁਸੀਂ ਨਹੀਂ ਕਰ ਸਕਦੇ। ਐਮ ਓ ਯੂ ਦੀਆਂ ਦੋ ਧਾਰਾਂ ਹੈ, ਉਹਦੇ 'ਚ ਦਸ ਪੁਆਇੰਟ ਇੱਕ ਤਿੰਨ ਹੈ, ਦਸ ਪੁਆਇੰਟ ਦਸ ਹੈ, ਉਹ ਕਹਿੰਦੇ ਕਿ ਉਲੰਘਣ ਹੈ, ਅਸੀਂ ਨਹੀਂ ਦੇਵਾਂਗੇ ਪੈਸਾ।
ਜੀ।
ਹੁਣ ਇਹਨਾਂ ਨੇ ਵੇਖਿਆ ਕਿ ਪੈਸੇ ਧੇਲੇ ਬੰਨੀਓ ਤੇ ਉਤਰਾ ਹੀ ਹੱਥ ਸਾਡਾ ਤੰਗ ਆ, ਕਿਤੇ ਇਹ ਨਾ ਹੋਵੇ ਕਿ ਫਿਰ ਉਹ ਗੱਲ ਜਿਵੇਂ ਆਂਦੇ ਨੇ ਕਿ ਕੋਰਟ ਦੇ ਵਿੱਚ ਖੁਰਕ ਵਾਲੀ ਗੱਲ ਹੋ ਜਾਂਦੀ ਆ, ਔਖੇ ਹੋਵਾਂਗੇ।
ਜੀ ਜੀ ਜੀ।
ਇਹਨਾਂ ਨੇ ਇਹ ਹੁਣ ਰਸਤਾ ਕੱਢਿਆ ਕਿ ਜਿਹੜਾ ਘਰ ਘਰ ਆਟਾ ਜਾਣਾ ਆ ਤਾਂ ਉਹਦੇ ਵਿੱਚ ਇਸ ਤਰ੍ਹਾਂ ਦੀ ਅਸੀਂ ਬਈ ਕਰੀਏ ਮਾਰਕੇਬਾਜ਼ੀ ਕਿ ਸਾਡਾ ਵੀ ਨਾਂ ਆ ਜਾਵੇ ਤੇ ਕੇਂਦਰ ਵਾਲਿਆਂ ਦਾ ਵੀ ਆ ਜਾਵੇ, ਤਾਂ ਬਚੇ ਰਹੀਏ।
ਹੂੰ
ਤਾਂ ਇਹਨਾਂ ਨੇ ਇਸ ਤਰ੍ਹਾਂ ਦੇ ਥੈਲੇ ਜਿਹੜੇ ਆ ਉਹਨਾਂ ਦੀ ਪ੍ਰਿੰਟਿੰਗ ਕਰਵਾਈ ਆ ਕਿ ਜਿਹਦੇ ਵਿੱਚ ਨੈਸ਼ਨਲ ਫੂਡ ਸਿਕਿਉਰਿਟੀ ਐਕਟ ਉਹ ਲਿਖ ਦਿੱਤਾ ਕਿ ਨੈਸ਼ਨਲ ਦੀ ਨੈਸ਼ਨਲ ਸਕੀਮ ਦੀ ਜਿਹੜੀ ਹੈ ਭਾਈ ਇਹ ਸਾਰੀ ਵੰਡ ਆ ਰਹੀ ਆ, ਤਾਂ ਦੂਸਰੇ ਪਾਸੇ ਆਪਦਾ ਲਿਖ ਦਿੱਤਾ ਸੁਚੱਜਾ ਸ਼ਾਸਨ ਮੁਫਤ ਰਾਸ਼ਨ, ਤੇ ਨਾਲ ਲਿਖ ਦਿੱਤਾ ਪੰਜਾਬ ਸਰਕਾਰ ਨੇ ਐਨ ਐਫ ਐਸ ਏ ਅਧੀਨ ਪ੍ਰਾਪਤ ਰਾਸ਼ਨ ਘਰ ਘਰ ਪਹੁੰਚਾਇਆ।
ਹੂੰ ਜੀ। ਹੂੰ
ਮਤਲਬ ਐਨ ਐਫ ਐਸ ਏ ਹੁੰਦਾ ਨੈਸ਼ਨਲ ਫੂਡ ਸਿਕਿਉਰਿਟੀ ਐਕਟ, ਜਿਹੜਾ ਕਿ ਮਨਮੋਹਨ ਸਿੰਘ ਸਰਕਾਰ ਵੇਲੇ ਆਇਆ ਸੀਗਾ, ਕਿ ਉਹਦੇ ਤਹਿਤ ਜੋ ਮਿਲਿਆ ਅਨਾਜ ਤੇ ਆਪਾਂ ਘਰ ਘਰ ਪਹੁੰਚਦਾ ਕਰ ਦਿੱਤਾ।
ਜੀ।
ਤਾਂ ਇਸ ਮਾਮਲੇ ਦੇ ਵਿੱਚ ਘੱਟੋ ਘੱਟ ਇਹ ਕੇਂਦਰ ਸਰਕਾਰ ਦੇ ਨਾਲ ਉਲਝਣ ਦੇ ਰੌਂਅ ਦੇ ਵਿੱਚ ਨਜ਼ਰ ਨਹੀਂ ਆਉਂਦੇ ਕਿ ਭਾਈ ਆਪ ਦਾ ਵੀ ਕੰਮ ਕੱਢ ਲਈਏ, ਅਸੀਂ ਆਪਣੀ ਵੀ ਮਸ਼ਹੂਰੀ ਕਰ ਦਈਏ ਤੇ ਕੇਂਦਰ ਸਰਕਾਰ ਦਾ ਨੈਸ਼ਨਲ ਫੂਡ ਸਿਕਿਉਰਿਟੀ ਐਕਟ ਉਹ ਵੀ ਲਿਖ ਦਈਏ।
ਹੂੰ
ਹਾਲਾਂਕਿ ਇਹਦੇ ਵਿੱਚ ਇਹਨਾਂ ਨੇ ਕਿਤੇ ਵੀ ਕੇਂਦਰ ਸਰਕਾਰ ਜਾਂ ਮੋਦੀ ਸਰਕਾਰ ਉਹਦਾ ਜ਼ਿਕਰ ਨਹੀਂ ਕੀਤਾ, ਨਹੀਂ ਕੀਤਾ, ਪਰ ਇਹ ਨੈਸ਼ਨਲ ਫੂਡ ਸਿਕਿਉਰਿਟੀ ਐਕਟ ਇਹਨਾਂ ਜ਼ਰੂਰ ਲਿਖ ਦਿੱਤਾ।
ਜੀ।
ਲਿਖਣ ਲੱਗਿਆਂ ਨੂੰ ਦਿਲ ਨੂੰ ਕੁਛ ਹੋਇਆ ਜ਼ਰੂਰ ਹੋਏਗਾ ਕਿ ਕਾਸ਼ ਇਹਦੇ ਤੇ ਵੀ ਤਸਵੀਰਾਂ ਸਾਡੀਆਂ ਇੰਨੀ ਜਗ੍ਹਾ ਤੇ ਲੱਗ ਸਕਦੀਆਂ।
ਹੂੰ ਤੇ ਮਿੰਟੂ ਜੀ, aam admi party ਕਹਿੰਦੇ ਧੜੱਲੇ ਨਾਲ ਕੈਂਪੇਨ ਦੀ ਸ਼ੁਰੂਆਤ ਕਰਾਂਗੇ, ਤੇ ਹੁਣ ਜਿਹੜਾ ਚੋਣਾਂ ਦਾ ਬਿਗੁਲ ਵੈਸੇ, ਅੱਛਾ ਪਹਿਲਾਂ ਗੱਲ ਇਹ ਚੱਲਦੀ ਰਹੀ, ਤੁਸੀਂ ਵੀ I remember ਆਪਾਂ ਗੱਲ ਕਰਦੇ ਸੀ ਇੱਕ ਵਾਰੀ ਵੀ ਚੋਣਾਂ ਛੇਤੀ ਹੋ ਸਕਦੀਆਂ ਨੇ, ਹੋ ਸਕਦਾ ਆ ਵੀ ਜਿਹੜਾ ਨਿਰਧਾਰਤ ਸਮਾਂ ਉਹ ਤੋਂ ਪਹਿਲਾਂ ਕੇਂਦਰ ਦੀਆਂ ਚੋਣਾਂ ਐਲਾਨ ਦਿੱਤੀਆਂ ਜਾਣ। ਅਜੇ ਵੀ ਕੁਝ ਸੰਕੇਤ ਜਾਂ ਉਸ ਤਰ੍ਹਾਂ ਦੀ ਕੁਝ ਘੁਸਰ ਫੁਸਰ ਚੱਲ ਰਹੀ ਹੈ ਮਿੰਟੂ ਜੀ?
ਨਹੀਂ ਨਹੀਂ, ਹੁਣ ਨਹੀਂ ਵਿਜੇ ਜੀ। ਉਹ ਸੀਗਾ ਕਿ ਜਿਸ ਤਰ੍ਹਾਂ ਦਾ ਰਾਮ ਮੰਦਿਰ ਦਾ ਰੰਗ ਚੜ੍ਹਿਆ ਸੀਗਾ ਤਾਂ ਕੁਛ ਇਸ ਤਰ੍ਹਾਂ ਦੀਆਂ ਸੰਭਾਵਨਾਵਾਂ ਲੱਗਦੀਆਂ ਸੀਗੀਆਂ ਕਿ ਮੋਦੀ ਸਰਕਾਰ ਉਸ ਨੂੰ ਹੋਰ ਵੀ ਬਿਹਤਰ ਢੰਗ ਦੇ ਨਾਲ ਕੈਸ਼ ਕਰਨ ਵਾਸਤੇ ਹੋ ਸਕਦਾ ਕਿ ਲੋਕ ਸਭਾ ਭੰਗ ਕਰ ਦੇਵੇ।
ਹੂੰ ਜੀ ਜੀ।
ਪਰ ਹੁਣ ਨਹੀਂ, ਹੁਣ ਐਸਾ ਲੱਗਦਾ ਨਹੀਂ ਹੈ, ਕਿਉਂਕਿ ਹੁਣ ਤਾਂ ਜਿਹੜਾ ਆਮ ਟਾਈਮ ਆ ਉਹ ਹੀ ਤਕਰੀਬਨ ਤਕਰੀਬਨ ਆ ਗਿਆ। ਜੇ ਆਪਾਂ ਵੇਖੀਏ ਤੇ ਅੱਜ ਪੰਜ ਫਰਵਰੀ ਹੋ ਗਈ ਆ, ਫਰਵਰੀ ਦੇ ਅੰਤ ਦੇ ਵਿੱਚ ਤੇ ਵੈਸੇ ਹੀ ਸਾਰਾ ਕੁਛ ਖਤਮ ਹੋ ਜਾਂਦਾ ਤੇ ਕੋਡ ਆਫ ਕੰਡਕਟ ਤਕਰੀਬਨ ਤਕਰੀਬਨ ਲੱਗਣ ਵਾਲਾ ਹੁੰਦਾ। ਮਾਰਚ ਦੇ ਪਹਿਲੇ ਹਫ਼ਤੇ ਤੇ ਵੈਸੇ ਹੀ ਚੋਣ ਕਮਿਸ਼ਨ ਹੈ ਜਿਹੜਾ ਉਹ ਐਲਾਨ ਕਰ ਦਿੰਦਾ। ਸੋ ਉਹ ਸਾਰੀਆਂ ਚੀਜ਼ਾਂ ਤੇ ਹੁਣ ਰਹਿ ਗਈਆਂ ਪਾਸੇ, ਉਹ ਸੰਭਾਵਨਾਵਾਂ ਸੀਗੀਆਂ। ਤਾਂ ਬਹਿਰਹਾਲ ਇਹ ਆ ਕਿ ਇਹ ਆ ਰਹੇ ਨੇ ਅਰਵਿੰਦ ਕੇਜਰੀਵਾਲ ਹੋਰੀ ਇੱਥੇ ਤੇ ਬਹੁਤ ਧੜੱਲੇ ਦੇ ਨਾਲ, ਜਿੱਦਾਂ ਖੰਨਾ ਦੇ ਲਾਗੇ ਇਹਨਾਂ ਨੇ ਇੱਕ ਰੈਲੀ ਕਰਨੀ ਆ, ਉਹਦੇ ਵਿੱਚ ਦੱਸਦੇ ਕਿ ਪੰਜਾਹ ਹਜ਼ਾਰ ਦਾ ਇਕੱਠ ਇੱਕ ਟੀਚਾ ਹੈ ਇਹਨਾਂ ਦਾ।
ਹੂੰ ਜੀ ਜੀ।
ਤੇ ਦੂਸਰੇ ਪਾਸੇ ਇਹ ਵੀ ਹੈ ਕਿ ਗਿਆਰਾਂ ਫਰਵਰੀ ਨੂੰ ਖਡੂਰ ਸਾਹਿਬ ਦੇ ਵਿੱਚ ਵੀ ਇੱਕ ਮਹਾ ਰੈਲੀ ਕਰਨ ਜਾ ਰਹੇ।
ਹੂੰ ਹੂੰ
ਤਾਂ ਖਡੂਰ ਸਾਹਿਬ ਵੈਸੇ ਵੀ ਤੁਹਾਨੂੰ ਪਤਾ ਹੈ ਇੱਕ ਐਸਾ ਹਲਕਾ ਹੈ ਕਿ ਜਿਹਦੀਆਂ ਹੱਦਾਂ ਨਾ ਬਹੁਤ ਦੂਰ ਦੂਰ ਤੱਕ ਲੱਗਦੀਆਂ, ਜਿਵੇਂ ਮਸਲਨ ਕਿ ਦੁਆਬੇ ਦੇ ਵਿੱਚੋਂ ਉਹਦੇ ਨਾਲ ਆ ਲੱਗਦਾ ਸੁਲਤਾਨਪੁਰ ਲੋਧੀ ਤੇ ਕਪੂਰਥਲਾ, ਫਿਰ ਮਾਝੇ ਦੇ ਵਿੱਚੋਂ ਆ ਜਾਂਦੇ ਆ ਜਿੱਦਾਂ ਕੁਛ ਤਰਨਤਾਰਨ ਦੇ ਇਲਾਕੇ, ਕੁਛ ਜੰਡਿਆਲਾ, ਬਾਬਾ ਬਕਾਲਾ, ਤੇ ਇੱਧਰੋਂ ਮਾਲਵੇ ਦੇ ਵਿੱਚ ਜ਼ੀਰਾ ਲੱਗ ਜਾਂਦਾ ਉਹਦੇ ਨਾਲ।
ਜੀ ਜੀ।
ਖਡੂਰ ਸਾਹਿਬ ਦੀ ਸੀਟ ਬਹੁਤ ਐਤਕੀ ਕਹਿ ਲਓ ਕਿ ਹੌਟ ਹੋ ਸਕਦੀ ਹੈ, ਕਿਉਂਕਿ ਮਜੀਠੀਆ ਵੀ ਇੱਥੋਂ ਪਰ ਤੋਲ ਰਹੇ ਆ, ਮਜੀਠੀਆ ਵੀ ਪਰ ਤੋਲ ਰਹੇ ਆ।
ਜੀ ਜੀ।
ਕਾਂਗਰਸ ਦੇ ਵਿੱਚੋਂ ਵੀ ਦਾਅਵੇਦਾਰੀ ਠੋਕੀ ਜਾ ਰਹੀ ਹੈ ਔਰ ਰਾਣਾ ਗੁਰਜੀਤ ਸਿੰਘ ਵੀ ਦਾਅਵੇਦਾਰ ਦੱਸੇ ਜਾ ਰਹੇ, ਤੇ ਇੱਧਰੋਂ aam admi party ਵਾਲੇ ਵੀ ਉੱਥੇ ਹੀ ਰੈਲੀ ਕਰ ਰਹੇ ਆ।
ਹੂੰ ਜੀ।
ਤਾਂ ਕਾਫੀ ਕਹਿ ਲਓ ਕਿ ਰੰਗ, ਰੰਗ ਜੰਮ ਸਕਦਾ। ਪਰ ਬਹਿਰਹਾਲ ਇਹਨਾਂ ਨੇ ਦੋ ਰੈਲੀਆਂ ਜਿਹੜੀਆਂ ਉਲੀਕੀਆਂ ਨੇ, ਇੱਕ ਖੰਨੇ ਵਾਲੀ ਤੇ ਇੱਕ ਖਡੂਰ ਸਾਹਿਬ ਵਾਲੀ।
ਤਾਂ ਇਹਦੇ ਵਿੱਚ ਕੋਈ ਕਸਰ ਨਹੀਂ ਛੱਡਣਗੇ ਤੇ ਉਸ ਤੋਂ ਬਾਅਦ ਹੀ ਇੱਕ ਤਰ੍ਹਾਂ ਨਾਲ ਕਹਿ ਲਈਏ ਕਿ aam admi party ਦਾ ਜਿਹੜਾ ਕੰਪੇਨ ਜਿਹੜਾ ਧੂਮ ਧੜੱਕੇ ਵਾਲਾ ਉਹ ਫਿਰ ਸਟਾਰਟ ਹੋ ਜਾਵੇ।
ਹੂੰ ਹੂੰ ਜੀ। ਤੇ ਮਿੰਟੂ ਜੀ, ਅੱਜ ਦੀ Khushnuma Khabar ਕੀ ਹੈ ਜੀ?
ਜੀ, Khushnuma Khabar ਮੈਂ ਨਾ ਪੜ੍ਹ ਕੇ ਅਸ਼ ਅਸ਼ ਕਰ ਉੱਠਿਆ।
ਹੂੰ
ਬਰਨਾਲਾ ਦੇ ਕੋਠੇ ਸੁਰਜੀਤਪੁਰ ਕੋਈ ਹੈਗਾ ਇਲਾਕਾ, ਤੇ ਉੱਥੋਂ ਦੀਆਂ ਤਿੰਨ ਭੈਣਾਂ ਬਾਰੇ ਮੈਂ ਪੜ੍ਹਿਆ ਤੇ ਕਮਾਲ ਦੀ ਗੱਲ ਹੈ ਕਿ ਛੋਟੇ ਜਿਹੇ ਘਰ ਚੋਂ ਇਹ ਤਿੰਨ ਭੈਣਾਂ ਉੱਠੀਆਂ ਤੇ ਇੱਕੋ ਹੀ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਦੀ ਇਮਾਰਤ ਦੇ ਵਿੱਚ ਜੌਬ ਕਰਦੀਆਂ ਤੇ ਤਿੰਨੇ ਹੀ ਬਾਰ੍ਹਵੀਂ ਤੱਕ ਸਰਕਾਰੀ ਸਕੂਲ 'ਚ ਪੜ੍ਹੀਆਂ ਨੇ।
ਜੀ। ਹੂੰ ਹੂੰ ਜੀ।
ਕਮਾਲ ਦੀ ਗੱਲ। ਤਾਂ ਤਿੰਨਾਂ ਨੇ ਹੀ ਜੌਬ ਹਾਸਲ ਕੀਤੀ ਆ ਤੇ ਉਹਨਾਂ ਨੇ ਇੱਕ ਨੁਕਤਾ ਵੀ ਸਾਂਝਾ ਕੀਤਾ ਕਾਮਯਾਬੀ ਪਿੱਛੇ, ਜੋ ਉਹਨਾਂ ਨੇ ਰਾਜ਼ ਦੱਸਿਆ ਉਹ ਇਹ ਆ ਕਿ ਸੋਸ਼ਲ ਮੀਡੀਆ ਤੋਂ ਦੂਰੀ ਬਣਾ ਕੇ ਰੱਖੀ।
ਹੂੰ ਹੂੰ ਜੀ, ਇਹ ਬੜਾ ਇੰਪੋਰਟੈਂਟ ਅੱਜ ਕੱਲ੍ਹ ਇਹ ਸਾਰਿਆਂ ਵਾਸਤੇ, ਸਭ ਤੋਂ ਵੱਡੀ ਡਿਸਟਰੈਕਸ਼ਨ ਹੀ ਇਹ ਬਣ ਚੁੱਕਾ ਹੋਇਆ ਜੀ ਸੋਸ਼ਲ ਮੀਡੀਆ।
ਇਹ ਟੈਕਨੋਲੋਜੀ ਦਾ ਇਹੀ ਅੱਬ ਹੈ, ਪਹਿਲਾਂ ਜਦੋਂ ਆਉਂਦੀ ਹੈ ਤਾਂ ਬਹੁਤ ਫਾਇਦਾ ਪਹੁੰਚਾਉਂਦੀ ਹੈ। ਜਿਵੇਂ ਪਹਿਲਾਂ ਉਹ ਆਂਹਦੇ ਹੁੰਦੇ ਨਾ ਟੈਲੀਵਿਜ਼ਨ ਆਏ ਤੇ ਸਾਰਾ ਟੱਬਰ ਇੱਕ ਟੈਲੀਵਿਜ਼ਨ ਨੇ ਇਕੱਠਾ ਕਰ ਦਿੱਤਾ, ਮੁੜ ਕੇ ਉਹੀ ਟੈਲੀਵਿਜ਼ਨ ਅੱਡੋ ਅੱਡ ਕਮਰੇ 'ਚ ਲੱਗ ਗਿਆ।
ਹਾਂ, ਬਿਲਕੁਲ ਸਹੀ ਗੱਲ। ਹਾਂ, ਪਹਿਲਾਂ ਤਾਂ ਮੁਹੱਲਿਆਂ ਦੇ ਮੁਹੱਲੇ, ਇਕੱਲਾ ਟੱਬਰ ਕੀ ਹੈ ਨਾ ਮਿੰਟੂ ਜੀ, ਮੁਹੱਲਿਆਂ ਦੇ ਮੁਹੱਲੇ ਇਕੱਠੇ ਹੋ ਜਾਂਦੇ ਸੀ।
ਜੀ ਬਿਲਕੁਲ, ਉੱਥੇ ਕਰ।
ਬਿਲਕੁਲ ਜੀ।